ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 2 ਨਗ ਲੈ ਕੇ ਆਂਦੇ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹਰਗੋਪਾਲ ਸਿੰਘ ਜੀ।
ਪਿੰਡ ਜੀ?
ਪਿੰਡ ਸੱਦਾ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
98148 ਜੀ 51969।
ਠੀਕ ਹੈ ਵੀਰੇ, ਝੋਟੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਜੀ ਪਹਿਲਣ ਆ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਇਹ ਸਮਾਂ ਬਸ ਤਿਆਰ ਆ ਜੀ, ਹੋ ਸਕਦਾ 5 ਦਿਨ ਲੈ ਜੇ, ਹੋ ਸਕਦਾ ਕੱਲ ਨੂੰ ਸੂ ਪਵੇ।
ਠੀਕ ਹੈ, ਯਾਨੀ ਤਿਆਰੀਆਂ 'ਚ ਆ।
ਹਾਂਜੀ, ਤਿਆਰ।
ਥਣਾ ਦੀ ਭਾਰ ਪਿੱਛੇ ਦੀ?
ਸਾਰਾ ਕੁਝ ਓਕੇ ਹੈ ਜੀ।
ਫੁੱਲ ਗਾਰੰਟੀ ਆ?
ਹਾਂਜੀ, ਫੁੱਲ ਗਾਰੰਟੀ।
ਠੀਕ ਆ। ਸੀਮਨ ਕਿਹੜਾ ਲੱਗਿਆ ਜੀ ਇਹਦੇ?
ਇਹਦੇ ਬਾਈ ਸੀਮਨ ਨਾ ਪਿੰਡੋਂ ਸਰਕਾਰੀ ਡਾਕਟਰ ਜਿਹੜੇ ਭਰਦੇ ਹੁੰਦੇ ਆ।
ਹਾਂਜੀ।
ਉਹਨਾਂ ਨੇ ਊਂ ਤਾਂ ਵਧੀਆ ਭਰਿਆ ਜਾਣੀ ਕਿ।
ਹਾਂਜੀ।
ਤੇ ਹਾਂਜੀ, ਸਰਕਾਰੀ ਸੀਮਨ ਆ, ਬਹੁਤ ਵਧੀਆ।
ਲੱਗਿਆ ਜਾਨੀ ਸਰਕਾਰੀ ਸੀਮਨ ਹੀ ਆ। ਠੀਕ ਆ। ਡਰਦੀ ਤਾਂ ਨਹੀਂ? ਨਹੀਂ ਤਾਂ ਤੋਰ ਕੇ ਦਿਖਾ ਦਿਓ ਜੀ।
ਮਾੜਾ ਜਿਹਾ ਕਰੂਗੀ, ਕਿਉਂਕਿ ਇੱਥੇ ਆਪਣੇ ਬੁੜੀਆਂ ਹੀ ਇਹਨੂੰ ਮਾੜਾ ਜਿਹਾ ਪੱਠਾ ਡੱਕੇ ਦਾ ਕਰਦੀਆਂ।
ਠੀਕ ਆ ਵੀਰੇ।
ਥੋੜਾ ਜਿਹਾ।
ਠੀਕ ਹੈ ਵੀਰੇ। ਸੂਆ ਪਹਿਲਾ ਜੀ, ਦੰਦੋਂ ਬਾਈ ਦੱਸਦਾ ਕਿ ਆਪਾਂ ਚੈੱਕ ਨਹੀਂ ਕੀਤੀ। ਮੋੜ ਲਿਆਈ ਬਸ ਵੀਰੇ। ਸੋਹਣਾ ਕੁੰਡਾ ਸਿੰਗ ਆ, ਅੰਦਰ ਹੀ ਬੰਨ ਲਿਓ ਜੀ, ਕੋਈ ਗੱਲ ਨਹੀਂ, ਆਪਾਂ ਅੰਦਰ ਹੀ ਦਿਖਾ ਦਿੰਦੇ ਆ ਜੀ, ਕਿਉਂਕਿ ਕੈਮਰੇ ਤੋਂ ਥੋੜਾ ਜਿਹਾ ਪਸ਼ੂ ਡਰਦਾ ਜੀ। ਓਪਰਾ ਕਰਦੇ ਆ, ਇੱਕ ਤਾਂ ਪਸ਼ੂ ਬਾਈ ਦੇ ਬੈਕ ਸਾਈਡ ਤੇ ਰਹਿ ਜਾਂਦੇ ਆ ਜੀ, ਤਾਂ ਕਰਕੇ ਇੱਧਰ ਓਪਰਾ ਬੰਦਾ ਕੋਈ ਆਉਂਦਾ ਨਹੀਂਗਾ ਜੀ। ਤਿਆਰੀ ਸੋਹਣੀ ਕਰਦੀ ਹੁੰਦੀ ਹੈ, ਸੋਹਣਾ ਹਵਾਨਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਈ ਦੱਸਦਾ ਕਿ ਸਰਕਾਰੀ ਡਾਕਟਰ ਸਾਹਿਬਾਨ ਸੀਮਨ ਭਰ ਕੇ ਗਏ ਸੀਗੇ ਜੀ, ਯਾਨੀ ਤੁਸੀਂ ਸਰਕਾਰੀ ਸੀਮਨ ਹੀ ਮੰਨ ਕੇ ਚੱਲੋ ਜੀ। ਲਵਾਇਆ ਚੰਗਾ ਜੀ, ਗੋਲ ਪਿੱਠ ਪੁੜਾ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਨਾਰਮਲ ਕਹਿ ਸਕਦੇ ਆ। ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਗੋਲ ਪਿੱਠ ਪੁੜਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਵੀਰੇ, ਜਿਹੜੇ ਲੈਣੇ ਹੀ ਆ ਜੀ?
ਡਿਮਾਂਡ ਬਾਈ ਮੰਗਦੇ ਆਪਾਂ ਲੱਖ ਰੁਪਈਆ, ਮੈਂ ਮੌਕੇ ਤੇ ਕਰ ਦਿਆਂਗੇ ਆਪਾਂ।
ਹੋ ਜੂ ਮਾਣ ਤਾਨ?
ਹਾਂ, ਕਰਾਂਗੇ, ਕਿਉਂਕਿ ਬਈ ਐਵੇਂ ਆਪਾਂ ਹੈ ਨਾ ਵੀ ਚਲੋ ਅਗਲੇ ਨੇ ਵੀ ਮੰਨ ਲਓ ਪੈਸੇ ਲਾਉਣੇ ਆ, ਆਪਾਂ ਬਾਹਲਾ ਨਹੀਂ ਕੋਈ ਐਵੇਂ ਵੀ ਇੰਨੇ ਲੈਣੇ ਜਾਂ ਇੰਨੇ ਲੈਣੇ।
ਠੀਕ ਹੈ ਜੀ। ਡਿਮਾਂਡ ਜਾਇਜ਼ ਆ, 1 ਲੱਖ ਰੁਪਈਆ ਬਾਈ ਕਹਿੰਦਾ ਡਿਮਾਂਡ ਆ। ਕੋਈ ਗੱਲ ਨਹੀਂ, ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ, ਇਹ ਗੱਲ ਨਹੀਂ ਕਿਸੇ ਨਿਰਾਸ਼ ਨਹੀਂ ਕਰਦੇ ਕਿਸੇ ਵੀਰ ਨੂੰ। ਬਾਕੀ ਸਿੰਗੀ ਗੋਲ ਆ ਜੀ ਤੇ ਤਿਆਰੀ ਸੋਹਣੀ ਕਰਦੀ ਹੁੰਦੀ ਹੈ। ਜੇ ਮੰਨ ਲਓ ਕਰਮ ਵਾਲੀ 5-4 ਦਿਨ ਲੈ ਗਈ ਤਾਂ ਹੋਰ ਵੀ ਹਵਾਨਾ ਸੋਹਣਾ ਤਿਆਰ ਕਰ ਲੂਗੀ। ਤੇ ਜਿਹੜਾ ਬਾਈ ਆਪਣਾ ਕੱਟਾ ਜੀ, ਇਹ ਦੰਦੋਂ ਕਿਵੇਂ ਆ ਜੀ? ਕਿੰਨੀ ਕੁ ਉਮਰ ਹੋਊ ਇਹਦੀ ਕੱਟੇ ਦੀ?
ਇਹ ਉਮਰ ਬਾਈ ਇਹ ਹੋ ਗਿਆ ਸਮਝ ਲਾ 1.5 ਸਾਲ ਦਾ ਹੋ ਗਿਆ।
1.5 ਸਾਲ ਦਾ ਹੋ ਗਿਆ।
1.5 ਸਾਲ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਜੀ?
ਇਹਦੀ ਮਾਂ ਥੱਲੇ ਦੁੱਧ ਬਹੁਤ ਸੀਗਾ, ਇਹ ਟੀਕੇ ਦੇ ਵਿੱਚ ਥੋੜਾ ਜਿਹਾ ਇਹ ਹੋ ਗਿਆ। ਆ ਬੱਚੇ ਇਹਨਾਂ ਦੀ, ਇਹਦੀ ਮਾਂ ਦੀ, ਇਹ ਹਰਿਆਣਿਓਂ ਲਿਆਂਦੀ ਸੀ ਅਸੀਂ, ਇਹ ਮੋਹਰਾ ਨਸਲ ਦੀ ਜੀਰ ਚੋਂ ਲਈ ਸੀ।
ਠੀਕ ਹੈ ਜੀ।
ਉਹ ਤਾਂ ਉਹ ਬਹੁਤ ਮਹਿੰਗੀ ਲਈ ਸੀ, ਇਹ ਥੋੜਾ ਜਿਹਾ ਵੀ ਸਿੰਗਾਂ ਤੋਂ ਮਾੜਾ ਜਿਹਾ ਕਰ ਗਿਆ, ਉਹ ਕੱਟਾ ਚੰਗਾ ਸੀ, ਸੋਹਣਾ ਸੀ।
ਠੀਕ ਹੈ ਜੀ।
ਹਾਂਜੀ।
ਤੇ ਕੱਟੇ ਦੀ ਕੀ ਡਿਮਾਂਡ ਹੈ ਜੀ?
ਕੱਟਾ ਬਈ ਆਪਾਂ ਦੇ ਦਿਆਂਗੇ, ਇਹ 30,000 ਮੰਗਦੇ, ਮੌਕੇ ਤੇ ਕਰ ਲਾਂਗੇ ਕੋਈ।
ਮਾਣ ਤਾਣ ਮਾਣ ਤਾਣ ਹੋ ਜਾਊਗਾ ਜੀ।
ਜਿਵੇਂ ਹੋਇਆ ਉਵੇਂ।
ਠੀਕ ਆ, ਮੈਂ ਕੱਟਾ ਤੁਹਾਨੂੰ ਦਿਖਾ ਦਿੰਨਾ, ਥੋੜਾ ਜਿਹਾ ਮੌਸਮ ਖਰਾਬ ਕਰਕੇ ਤੋਰ ਕੇ ਨਹੀਂ ਦਿਖਾਉਂਦੇ।
ਹਾਂ, ਕਿੰਨੀ ਉਮਰ ਦੱਸੀ ਸੀ ਬਾਈ ਇਹਦੀ?
ਇਹ 1.5 ਸਾਲ ਦਾ।
1.5 ਸਾਲ ਜੀ। ਬਾਕੀ ਗੋਲ ਸਿੰਗੀ ਕਰਦਾ ਹੁੰਦਾਗਾ, ਕਰ ਲੂਗਾ ਕਰਮ ਵਾਲੀ ਸੋਹਣਾ, ਗੋਲ ਸਿੰਗ ਮੋੜ ਲੂਗਾ। ਪਿਓਰ ਮੁਰਾ ਚ ਆ। ਮਾਂ ਬਾਈ ਦੱਸਦਾ ਇਹਦੀ ਹਰਿਆਣੇ ਚੋਂ ਆਈ ਹੈ ਜੀ। ਬੈਕ ਸਾਈਡ ਤੋਂ ਤੁਸੀਂ ਪਿੱਠ ਪੂਰਾ ਦੇਖ ਸਕਦੇ ਹੋ। ਚੰਗਾ ਜਾਣੀ ਕਿਸੇ ਵੀਰ ਨੇ ਮੁਰਾ ਤੇ ਕੰਮ ਕਰਨਾ ਹੋਵੇ ਤਾਂ ਚੰਗਾ ਬੱਚਾ ਆਪਾਂ ਇਹਨੂੰ ਕਹਿ ਸਕਦੇ ਹਾਂ ਜੀ। ਡਿਮਾਂਡ ਹੈ ਇਹਦੀ 30,000 ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।